ਚਲੋ ਸਟਾਰਟ ਕਰੋ ਗੱਡੀ। ਚਲਾਓ। Gear change. ਅੱਗਿਓਂ ਗੱਡੀ ਆਪਾਂ ਕੱਟ ਕਰਨੀ ਆ, ਸਿੱਧੇ ਜਾ ਕੇ ਲੈਫਟ, ਮੂਹਰੇ ਟੀ ਪੁਆਇੰਟ ਆ, ਇਹਨੂੰ ਓਵਰਟੇਕ ਕਰ ਦਿਓ ਜੇ ਹੁੰਦਾ ਤਾਂ ਪਿੱਛੇ ਦੇਖ ਕੇ। ਇਹਨੂੰ ਹਾਰਨ ਦੱਬੋ, ਓਵਰਟੇਕ ਕਰੋ। ਇੰਡੀਕੇਟਰ ਲਾਓ ਲੈਫਟ। ਆਹ ਵੀ ਸ਼ੀਸ਼ਾ ਦੇਖਣਾ ਲੈਫਟ, ਕੋਈ ਇੱਧਰੋਂ ਨਾ ਆਉਂਦਾ ਹੋਵੇ। ਪਹਿਲੇ ਗੇਅਰ ਵਿੱਚ ਮੋੜ ਕੱਟਣਾ ਆਪਾਂ, ਪਹਿਲਾ ਗੇਅਰ। ਠੀਕ ਹੈ, ਚੈੱਕ ਕਰ ਲਿਓ ਉੱਧਰੋਂ ਵੀ ਤੇ ਸ਼ੀਸ਼ਾ ਵੀ, ਇੱਧਰੋਂ ਵੀ ਲੈਫਟ ਸ਼ੀਸ਼ਾ ਦੇਖ ਲਿਓ। ਓਕੇ ਆ, ਚਲੋ ਖਾਲੀ ਆ। ਹਾਂ, ਚਲੋ ਦੇਖੋ ਹੁਣ। ਠੀਕ ਆ, ਸਹੀ ਆ, ਬਹੁਤ ਵਧੀਆ। ਗੇਅਰ ਪਾ ਲਓ। ਚਲੋ। ਇੱਥੇ ਟੋਏ ਵੀ ਬਹੁਤ ਹੋਣੇ ਆ। ਇੱਥੋਂ ਰੇਸ ਛੱਡ ਦਿਓ, ਕਲੱਚ ਨਾ ਦੱਬਿਓ, ਰੇਸ ਛੱਡ ਦਿਓ। ਹੁਣ ਹੌਲੀ ਗੱਡੀ ਨਿਕਲ ਜੂਗੀ। ਬਸ, ਠੀਕ ਹੈ। ਬਾਕੀ ਟ੍ਰੈਫਿਕ ਦੇ ਵਿੱਚ ਹੌਰਨ ਦੱਬਣਾ ਪੈਣਾ ਆ, ਕਿਸੇ ਨੂੰ ਓਵਰਟੇਕ ਕਰਨਾ, ਉਹਨੂੰ ਵੀ ਹੌਰਨ ਦੱਬਣਾ। ਬਾਕੀ ਸ਼ੀਸ਼ਾ ਦੇਖਣਾ। ਇੱਧਰੋਂ ਖਾਲੀ ਰੋਡ, ਇਹਨਾਂ ਨੂੰ ਹੌਰਨ ਵੀ ਦੱਬੋ। ਚੈੱਕ ਕਰਕੇ ਓਵਰਟੇਕ ਕਰਨਾ ਹੈ। ਉਧਰ ਬਾਈਕ ਵੀ ਦੇਖਣੀ ਹੈ, ਉਹ ਵੀ ਦੇਖ ਕੇ। ਠੀਕ ਹੈ, ਚਲੋ। ਹੁਣ ਆਪਾਂ ਜਾਣਾ ਅੱਗੇ ਲੈਫਟ ਨੂੰ, ਉੱਥੋਂ।
ਸਹੀ ਹੈ।
ਇੰਡੀਕੇਟਰ ਲਾਓ, ਸ਼ੀਸ਼ਾ ਜ਼ਰੂਰ ਦੇਖਣਾ। ਠੀਕ ਹੈ, ਟੀ ਪੁਆਇੰਟ ਆ, ਰਾਈਟ ਲੈਫਟ ਦੇਖ ਕੇ। ਚਲੋ ਬ੍ਰੇਕ ਛੱਡ ਦਿਓ। ਚਲੋ, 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 ਚਲੋ। ਠੀਕ ਹੈ। ਚਲੋ, ਹੌਲੀ, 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 ਹੌਲੀ। ਇੱਕ ਟੋਏ ਵੀ ਬਹੁਤ ਹੈ ਇੱਥੇ। ਇਹਦਾ ਟੋਏ ਜਿਹੇ ਵਾਹੁਣੇ ਆ, ਪਿੱਛੇ ਖਾਲੀ ਰੋਡ। ਗੱਡੀ ਮਾੜੀ ਜਿਹੀ ਇੱਧਰ ਨੂੰ ਮੂਵ ਕਰੋ ਰਾਈਟ ਨੂੰ, ਮੂਹਰੇ ਟੋਏ ਆ।
ਟੋਇਆਂ ਦਾ ਵੀ ਦੇਖਣਾ, ਜਿੰਨਾ ਬਚਾਅ ਹੁੰਦਾ ਗੱਡੀ ਦਾ ਆਪਾਂ ਓਨਾ ਬਚਾਅ ਕਰਨਾ ਟੋਇਆਂ ਤੋਂ। ਚਲੋ ਚਲੋ, ਇੱਥੇ ਕੱਢ ਦਿਓ। ਇਹਦਾ ਟੋਆ ਜਿਹੜਾ ਛੋਟਾ ਹੁੰਦਾ ਉਹਨੂੰ ਗੱਭੇ ਥਾਣੀ ਕੱਢ ਸਕਦੇ ਆ। ਜਿੱਦਾਂ ਛੋਟੇ ਟੋਏ ਆ ਤੇ ਗੱਭੇ ਥਾਣੀ ਕੱਢ ਦਈਦੇ ਹੁੰਦੇ ਆ। ਚਲੋ। ਹੁਣ ਆਪਾਂ ਸਿੱਧੇ ਜਾ ਕੇ ਗੱਡੀ ਲੈਫਟ ਟਰਨ ਕਰਨੀ ਆ। ਗੱਡੀ ਬਸ ਆਪਣੀ ਅੱਗੇ ਨੂੰ ਨਾ ਜ਼ਿਆਦਾ ਜਾਵੇ, ਯਾਨੀ ਕਿ ਦੂਸਰੀ ਰਾਈਟ ਸਾਈਡ ਤੇ ਨਾ ਜਾਵੇ, ਨਾ ਸੈਂਟਰ ਵਿੱਚ ਜਾਵੇ। ਇੰਡੀਕੇਟਰ ਲੈਫਟ, ਸ਼ੀਸ਼ਾ ਚੈੱਕ, ਲੈਫਟ ਸ਼ੀਸ਼ਾ, ਹਾਂ, ਉਧਰ ਦੇਖ ਲਿਓ। ਇੱਦਾਂ ਦੇਖ ਰਹੇ ਹੋ?
ਸਹੀ।
ਘੁਮਾ ਦਿਓ, ਇੱਧਰ ਨੂੰ ਜਾਣਾ ਆਪਾਂ। ਚਲੋ। ਆਪਾਂ ਇੱਥੇ ਗੇਅਰ ਤੀਸਰਾ ਪਾ ਸਕਦੇ ਹਾਂ, ਰੇਸ ਵਧਾ ਕੇ। ਹਾਂ, ਤੀਜਾ ਗੇਅਰ ਪਾ ਦਿਓ, ਕਲੱਚ ਛੱਡੋ, ਸਪੀਡ ਦੱਬ ਕੇ ਰੱਖਿਓ ਹੁਣ। ਅੱਗੇ ਸਪੀਡ ਬ੍ਰੇਕਰ ਵੀ ਆ, ਸਪੀਡ ਬ੍ਰੇਕਰ ਤੋਂ ਗੱਡੀ ਸਲੋ, ਤੇ ਜੇ ਸਲੋ ਹੋਣੀ ਆ ਪਹਿਲਾ ਗੇਅਰ।
ਹਾਂਜੀ।
ਉਹਦੇ ਮੂਹਰੇ ਬ੍ਰੇਕਰ, ਹੌਲੀ ਗੱਡੀ, ਸਲੋ ਗੱਡੀ। ਹਾਂ, ਠੀਕ, ਫਾਸਲਾ ਬਣਾ ਕੇ ਰੱਖਿਓ ਆਟੋ ਦਾ। ਬ੍ਰੇਕ ਛੱਡ ਦਿਓ, ਕਲੱਚ ਛੱਡੋ, ਅੱਧਾ ਅੱਧਾ ਕਲੱਚ, ਹਾਫ ਕਲੱਚ। ਪਹਿਲਾਂ ਹਾਫ ਛੱਡੀਦਾ ਹੁੰਦਾ ਹੁੰਦਾ। ਤਾਂ ਕਈ ਵਾਰ ਗੱਡੀ ਹੈ ਨਾ ਝਟਕੇ ਜੇ ਮਾਰਨ ਪੈਂਦੀ ਹੁੰਦੀ ਜੇ ਫੁੱਲ ਛੱਡ ਦਈਏ।
ਸਿੱਧੇ।
ਇੱਧਰੋਂ ਵੀ ਚੈੱਕ ਕਰਨਾ, ਉੱਧਰੋਂ ਵੀ ਚੈੱਕ ਕਰਨਾ, ਜਾਣਾ ਸਿੱਧੇ ਹੀ ਆ। ਚੈੱਕ ਕਰਕੇ ਚਲੋ, ਖਾਲੀ ਆ ਰੋਡ। ਮੂਹਰੇ ਦੇਖ ਕੇ, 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 ਸਟਾਪ। ਚਲੋ, ਮੈਂ ਤਾਂ ਹੌਲੀ ਕਰ ਲਈ ਦੀ ਹੁੰਦੀ ਗੱਡੀ, ਬ੍ਰੇਕ ਲਾ ਲਈ ਦੀ ਹੁੰਦੀ ਹੈ। ਕਈ ਵਾਰ ਬ੍ਰੇਕ ਵੀ ਲਾਉਣੀ ਪੈ ਸਕਦੀ ਹੈ। ਚਲੋ ਗੇਅਰ ਪਾਈਏ, ਛੱਡੋ ਕਲੱਚ, ਸਪੀਡ ਵਧਾਓ। ਚਲੋ ਛੱਡੋ ਕਲੱਚ। ਅੱਗੇ ਫੇਰ ਦੂਜੇ ਆਉਣੇ ਆ ਸਪੀਡ ਬ੍ਰੇਕਰ, ਮੂਹਰੇ ਆ ਉੱਥੇ।